ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕੱਫ ਲਾਉਣ ਦਾ ਤਰੀਕਾ। ਸਭ ਤੋਂ ਪਹਿਲਾਂ ਜੀ ਆਪਾਂ ਪੈਰ ਦੀ ਸਿਲਾਈ ਲਾਉਣੀ ਹੈ, ਠੀਕ ਆ ਜੀ। ਸੌਖੇ ਤਰੀਕੇ ਨਾਲ ਤੁਹਾਨੂੰ ਕੱਫ ਲਾਉਣੇ ਦੱਸ ਕੇ ਜਾਵਾਂਗੇ ਅੱਜ, ਬਣੇ ਰਹੋ ਪੂਰੀ ਵੀਡੀਓ ਦੇ ਨਾਲ। ਦੋ ਨਿਸ਼ਾਨ ਲਾਉਣੇ ਆ ਜੀ ਆਪਾਂ ਜਿੱਥੋਂ ਕੱਫ ਸ਼ੁਰੂ ਹੁੰਦਾ, ਇਸ ਤਰੀਕੇ ਨਾਲ ਇੱਕ ਨਿਸ਼ਾਨ ਲਾਉਣਾ ਬਿਲਕੁਲ ਸੈਂਟਰ ਦੇ ਵਿੱਚ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਕੱਫ ਤੇ ਵੀ ਸਾਈਡਾਂ ਤੇ ਨਿਸ਼ਾਨ ਲਾ ਕੇ ਇੱਕ ਨਿਸ਼ਾਨ ਲਾਉਣਾ ਸੈਂਟਰ 'ਚ। ਕੱਫ ਨੂੰ ਰੱਖਣਾ ਨੀਚੇ ਸਿੱਧਾ ਰੱਖਣਾ ਜੀ, ਉੱਪਰ ਬਾਂਹ ਰੱਖਣੀ ਹੈ ਇਸ ਤਰੀਕੇ ਨਾਲ। ਕੱਫ ਇਹਦੇ ਵੀ ਨਿਸ਼ਾਨ ਲੱਗਦੇ ਹੁੰਦੇ ਆ, ਆਪਾਂ ਪਹਿਲਾਂ ਹੀ ਲਗਾਏ ਹੋਏ ਆ ਜੀ। ਇੱਕ ਐਂ ਸੈਂਟਰ 'ਚ ਲੱਗਣਾ ਹੁੰਦਾ, ਇੱਕ ਪੱਟੀ ਦਾ ਹਾਫ ਕਰਕੇ ਕਿਤੇ ਲੱਗਣਾ ਹੁੰਦਾ। ਆਹ ਦੇਖ ਸਕਦੇ ਹੋ ਤੁਸੀਂ, ਦੋ ਟੱਕ ਲੱਗੇ ਹੋਏ। ਇੱਥੇ ਆਪਣੀਆਂ ਪੈਣੀਆਂ ਪਲੇਟਾਂ, ਠੀਕ ਹੈ। ਕਫ ਥੱਲੇ ਸਿੱਧਾ ਰੱਖਣਾ, ਇਹਦੇ ਉੱਪਰ ਬਾਂਹ ਦਾ ਮੂੰਹ ਰੱਖਣਾ ਇਸ ਤਰੀਕੇ ਦੇ ਨਾਲ ਪੱਕਾ ਕਰਕੇ ਸੈਂਟਰ ਦੇ ਨਾਲ ਸੈਂਟਰ ਵਾਲੀ ਸਿਲਾਈ ਟੱਕ ਮੇਲ ਕੇ ਜੀ ਇੱਕ ਪਲੇਟ ਪਾ ਦੇਣੀ ਆਪਾਂ। ਆਹ ਦੇਖ ਸਕਦੇ ਹੋ ਤੁਸੀਂ। ਇਸੇ ਤਰ੍ਹਾਂ ਹੀ ਪਿੱਛਿਓਂ ਮੈਚ ਕਰਕੇ ਇੱਕ ਪਲੇਟ ਆਪਾਂ ਸਿਲਾਈ ਦੇ ਉੱਤੇ ਪਾਉਣੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਕੱਫ 'ਤੇ ਵੀ ਜੀ ਨਿਸ਼ਾਨ 'ਤੇ ਆਪਾਂ ਰੱਖ ਕੇ ਪੱਕਾ ਕਰਕੇ ਸੈਂਟਰ ਨਾਲ ਸੈਂਟਰ ਮਿਲਾ ਕੇ ਜੀ ਇੱਕ ਪਲੇਟ ਪਾਉਣੀ ਆ ਸਿਲਾਈ ਦੇ ਉੱਤੇ। ਉਸ ਤੋਂ ਬਾਅਦ ਪਿੱਛਿਓਂ ਮਿਲਾ ਕੇ ਇੱਕ ਪਲੇਟ ਪਾਉਣੀ ਜਿੱਥੇ ਆਪਾਂ ਟੱਕ ਲਾਇਆ ਹੋਇਆ। ਉਸ ਤੋਂ ਬਾਅਦ ਇੱਦਾਂ ਰੱਖ ਲੈਣਾ ਜੀ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਸਿਲਾਈ ਤੋਂ ਥੋੜ੍ਹਾ ਜਿਹਾ ਦੋ ਪੁਆਇੰਟ ਅੱਗੇ ਲਿਜਾ ਕੇ ਜੀ ਇੱਥੇ ਪੱਕਾ ਕਰਨਾ ਆਪਾਂ। ਇਹਦੀ ਕੰਨੀ ਦੀ ਸਿਲਾਈ ਲਗਾ ਦੇਣੀ ਆਪਾਂ ਇੱਥੇ। ਇਸੇ ਤਰੀਕੇ ਦੇ ਨਾਲ ਹੀ ਆਪਾਂ ਇਹਨੂੰ ਆਹ ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਦੇ ਨਾਲ ਬਰੋਬਰ ਰੱਖ ਕੇ ਇਹਦੀ ਸਿਲਾਈ ਲਗਾ ਦੇਣੀ ਹੈ ਜੀ। ਵਾਧੂ ਧਾਗਾ ਕੱਟ ਦੇਣਾ ਆਪਾਂ, ਵਾਧੂ ਕੱਪੜਾ ਵੀ ਕੱਟ ਦੇਣਾ ਜੀ ਤੁਸੀਂ। ਇਹਨੂੰ ਆਪਾਂ ਫਿਰ ਇਸ ਤਰੀਕੇ ਦੇ ਨਾਲ ਪਲਟਣਾ ਜੀ। ਇਸੇ ਤਰ੍ਹਾਂ ਹੀ ਆਪਾਂ ਦੂਸਰਾ ਸਾਈਡ ਵੀ ਪਲਟ ਦੇਣੀ ਹੈ। ਆਹ ਦੇਖੋ ਕਫ ਬਣ ਕੇ ਰੈਡੀ ਹੋ ਗਿਆ ਆਪਣਾ। ਇੱਕ ਸਿਲਾਈ ਆਪਾਂ ਉੱਪਰ ਦੀ ਜ਼ਰੂਰ ਲਾਉਣੀ ਹੈ ਜੀ। ਆਹ ਵਾਲੀ ਸਿਲਾਈ ਹਮੇਸ਼ਾ ਪੈਰ ਦੀ ਲਾਇਆ ਕਰੋ ਜੀ, ਪੈਰ ਦੀ ਸਿਲਾਈ ਲੱਗੀ ਬਹੁਤ ਸੋਹਣੀ ਲੱਗਦੀ ਹੈ।
ਆਹ ਦੇਖੋ, ਆਪਣਾ ਇੱਕ ਕੱਫ ਲੱਗ ਕੇ ਰੈਡੀ ਹੈ ਜੀ, ਤਿਆਰ ਆ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਸਰਾ ਕੱਫ ਲਗਾਵਾਂਗੇ। ਆਹ ਦੇਖੋ ਜੀ, ਇਹਨੂੰ ਆਪਾਂ ਇਸ ਤਰ੍ਹਾਂ ਰੱਖਣਾ, ਇੱਦਾਂ ਹੀ ਉਹ ਪਹਿਲਾਂ ਵਾਲਾ ਰੱਖਿਆ ਸੀ ਆਪਾਂ। ਕੱਫ ਨੂੰ ਫੋਲਡ ਕਰਕੇ ਦੋ ਪੁਆਇੰਟ ਅੱਗੇ ਲਿਜਾ ਕੇ ਇੱਥੇ ਪੱਕਾ ਕਰਨਾ ਜੀ ਆਪਾਂ। ਇਸੇ ਤਰ੍ਹਾਂ ਹੀ ਆ ਦੇਖੋ, ਆਪਾਂ ਦੋ ਪੁਆਇੰਟ ਸਿਲਾਈ ਤੋਂ ਅੱਗੇ ਲੈ ਆਉਣਾ ਜੀ ਕੱਫ ਨੂੰ। ਧਾਗਾ ਕੱਟ ਦੇਣਾ ਜੀ ਆਪਾਂ, ਵਾਧੂ ਕੱਪੜਾ ਵੀ ਕੱਟ ਦੇਣਾ।
ਬਣ ਗਏ ਕਾਲਰ ਹੈਂ।
ਇਹਨੂੰ ਇਸ ਤਰੀਕੇ ਦੇ ਨਾਲ ਪਲਟ ਦੇਣਾ ਜੀ ਆਪਾਂ ਤੇ ਇਹਨੂੰ ਵੀ ਪਲਟ ਦੇਣਾ। ਸਿਲਾਈ ਲਗਾਉਣੀ ਹੈ ਜੀ ਪੈਰ ਦੀ। ਆਪਣੇ ਦੋਨੋਂ ਕੱਫ ਲਾ ਕੇ ਰੈਡੀ ਹੈ ਜੀ। ਜੀ ਆਹ ਦੇਖ ਸਕਦੇ ਹੋ ਤੁਸੀਂ, ਆਪਣੇ ਕੱਫ ਦੋਨੋਂ ਲੱਗ ਚੁੱਕੇ ਨੇ ਪ੍ਰੋਪਰ ਸਫਾਈ ਦੇ ਨਾਲ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ ਜੀ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। Thank you.